ਹਲਕਾ ਦੀਨਾਨਗਰ ਅਧੀਨ ਆਉਂਦੇ ਪਿੰਡ ਸੇਖਾਂ ਵਿਖੇ ਗੁਰਦੁਆਰਾ ਸਿੰਘ ਸਭਾ ਅਤੇ ਸਮੂਹ ਸੰਗਤ ਦੇ ਸਹਿਯੋਗ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਪਰਸੋਂ ਤੋਂ ਰੱਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਅੱਜ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਸਜਾਇਆ ਗਿਆ। ਇਹ ਨਗਰ ਕੀਰਤਨ ਪਿੰਡ ਦੀ ਪਰਿਕਰਮਾ ਕਰਕੇ ਮੁੜ ਗੁਰਦੁਆਰਾ ਸਾਹਿਬ ਵਿਖੇ ਸਮਾਪਤ ਹੋਇਆ। ਇਸ ਸੰਬੰਧੀ ਸਾਡੇ ਪੱਤਰਕਾਰ ਰੂਪ ਸਿੰਘ ਸੇਖਾਂ ਵੱਲੋਂ ਪੇਸ਼ ਕੀਤੀ ਗਈ ਵਿਸ਼ੇਸ਼ ਰਿਪੋਰਟ।
ਪ੍ਰਕਾਸ਼ ਦਿਹਾੜਾ ਸੰਗਤ ਮਨਾ ਰਹੇ ਹੋ। ਸਾਰੀ ਸੇਖੇ ਦੀ ਸੰਗਤ ਨੂੰ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਪਹਿਲਾ ਪੜਾਅ ਜੋ ਹੈ।
ਉਦੋਂ ਮੂੰਹ ਵਿੱਚ ਉਂਗਲਾਂ ਪਾਈਆਂ ਦੁਨੀਆ ਵਾਲਿਆਂ ਨੇ, ਜਦ ਤੂੰ ਸਵਾ ਲੱਖ ਨਾਲ ਕੱਲਾ ਸਿੰਘ ਲੜਾਇਆ। ਬੂਟਾ ਸਿੱਖੀ, ਬੂਟਾ ਸਿੱਖੀ ਦਾ ਜੋ ਲਾਇਆ ਬਾਬੇ ਨਾਨਕ ਨੇ।
ਬੂਟਾ ਸਿੱਖੀ ਦਾ ਜੋ ਲਾਇਆ ਬਾਬੇ ਨਾਨਕ ਨੇ, ਤੇਰੇ ਪੁੱਤਰਾਂ ਉਸ ਨੂੰ ਖੂਨ ਰਗਾਂ ਦਾ ਪਾਇਆ। ਜਦ ਤੂੰ ਗਾਇਆ, ਜਦ ਤੂੰ ਗਾਇਆ ਮਾਛੀਵਾੜੇ ਹਾਲ ਮੁਰੀਦਾਂ ਦਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਗਰ ਸੇਖਾਂ ਸਮੂਹ ਸਾਧ ਸੰਗਤ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਿਤਾ ਜੀਆਂ ਦਾ ਪ੍ਰਕਾਸ਼ ਦਿਹਾੜਾ ਸਮੂਹ ਸੰਗਤ ਹਰ ਸਾਲ ਬੜੀ ਸ਼ਰਧਾ ਨਾਲ ਮਨਾਉਂਦੀ ਹੈ। ਇਸ ਵਾਰ ਵੀ ਸਮੂਹ ਸੰਗਤ ਵੱਲੋਂ ਬੜਾ ਉਤਸ਼ਾਹ ਹੈ। ਨੌ ਦਸ ਦਿਨ ਪ੍ਰਭਾਤ ਫੇਰੀਆਂ ਦੀ ਸੰਗਤ ਨੇ ਸੇਵਾ ਨਿਭਾਈ ਹੈ। ਅੰਮ੍ਰਿਤ ਵੇਲੇ ਅੱਜ ਨਗਰ ਕੀਰਤਨ ਸਵੇਰ ਤੋਂ ਪਹਿਲਾਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ। ਉਪਰੰਤ ਨਗਰ ਕੀਰਤਨ ਦੀ ਸਾਰੀ ਤਿਆਰੀ ਕਰਕੇ ਸਾਡੇ ਕੋਲ ਸਤਿਗੁਰੂ ਸਾਹਿਬ ਪਾਲਕੀ ਸਾਹਿਬ ਜੀ ਦੇ ਵਿੱਚ ਸ਼ੋਭਿਤ ਹਨ। ਪੰਜ ਪਿਆਰੇ ਸਿੰਘ ਸਾਹਿਬਾਨ ਅੱਗੇ ਅੱਗੇ ਅਗਵਾਈ ਕਰ ਰਹੇ ਹਨ। ਢਾਡੀ ਜਥਾ ਇੰਟਰਨੈਸ਼ਨਲ ਬੀਬੀ ਦਲੇਰ ਕੌਰ ਉਹ ਪ- ਪੰਥ ਦੀ ਸੇਵਾ ਜਿਵੇਂ ਨਿਭਾਉਂਦੀ ਆ ਰਹੀ ਹੈ, ਸਟੇਜ ਦੀ ਸੇਵਾ ਉਹ ਨਿਭਾ ਰਹੇ ਹਨ। ਸਮੂਹ ਸੰਗਤ ਦਾ ਬਹੁਤ ਸਹਿਯੋਗ ਹੈ। ਥਾਂ ਥਾਂ ਤੇ ਪੜਾਅ ਪੜਾਅ ਸੰਗਤਾਂ ਸੇਵਾ ਕਰਕੇ ਜੀਵਨ ਸਫਲਾ ਕਰ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਦੀ ਨੌਜਵਾਨ ਪੀੜ੍ਹੀ।
ਵਾਹਿਗੁਰੂ। ਨਸ਼ਿਆਂ ਤੋਂ ਮੁਕਤ ਹੋਵੇ, ਅੰਮ੍ਰਿਤ ਛਕੇ, ਗੁਰੂ ਨਾਲ ਜੁੜੇ, ਬਾਣੀ ਤੇ ਬਾਣੇ ਦੇ ਧਾਰਨੀ ਬਣਨ, ਤਾਂ ਜੋ ਕਿ ਪੰਥ ਵਿੱਚ ਵਾਧਾ ਹੋ ਸਕੇ, ਪੰਥ ਦੀ ਸੇਵਾ ਕਰ ਸਕਣ। ਸਾਡਾ ਨੌਜਵਾਨ ਜਿਹੜਾ ਸਾਡਾ ਨੌਜਵਾਨ ਜਿਹੜਾ ਹੈਗਾ ਵਾ, ਉਹ ਜਿਵੇਂ ਪੰਥ ਦੀ ਸੇਵਾ ਕਰੇ, ਨਾਲ ਨਾਲ ਦੇਸ਼ ਕੌਮ ਦੀ ਸੇਵਾ ਵੀ ਕਰਨ ਦੇ ਲਾਇਕ ਬਣੇ। ਪੜ੍ਹੇ ਲਿਖੇ ਨੌਜਵਾਨ ਹੋਣ, ਸੂਝਵਾਨ ਹੋਣ, ਪੰਥ ਵਿੱਚ ਤਾਂ ਹੀ ਤਰੱਕੀ ਹੋ ਸਕਦੀ ਹੈ। ਪੰਥ ਚੜ੍ਹਦੀ ਕਲਾ ਵਿੱਚ ਤਾਂ ਹੀ ਹੋ ਸਕਦਾ ਸਾਡਾ ਨੌਜਵਾਨ ਪੜ੍ਹਿਆ ਲਿਖਿਆ ਤੇ ਨਸ਼ੇ ਤੋਂ ਮੁਕਤ ਹੋਵੇ ਤੇ ਅੰਮ੍ਰਿਤਧਾਰੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।